ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਪਿਛਲੀ ਵੀਡੀਓ ਵਿੱਚ ਮੈਂ ਤੁਹਾਨੂੰ ਕਿਰਿਆ ਬਾਰੇ ਜਾਣਕਾਰੀ ਦਿੱਤੀ ਸੀ ਤੇ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਕਿਰਿਆ ਵਿਸ਼ੇਸ਼ਣ ਬਾਰੇ ਵਿਸਥਾਰ ਨਾਲ ਜਾਣਕਾਰੀ ਦੇਵਾਂਗੀ। ਕਿਰਿਆ ਵਿਸ਼ੇਸ਼ਣ ਹੁੰਦੇ ਕੀ ਨੇ, ਇਸ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਉਹਨਾਂ ਸਾਰਿਆਂ ਬਾਰੇ ਵਿਸਥਾਰ ਨਾਲ ਦੱਸਾਂਗੀ। ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ। ਵਾਕ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟਾਉਣ ਵਾਲਾ ਸ਼ਬਦ ਕਿਰਿਆ ਵਿਸ਼ੇਸ਼ਣ ਅਖਵਾਉਂਦਾ ਹੈ। ਕਿਰਿਆ ਵਿਸ਼ੇਸ਼ਣ ਕਿਰਿਆ ਤੋਂ ਪਹਿਲਾਂ ਆਉਂਦੇ ਹਨ, ਜਿਵੇਂ ਹੁਣ, ਬਾਹਰ, ਕੱਲ੍ਹ, ਹੌਲੀ, ਵਾਰ-ਵਾਰ, ਥੋੜ੍ਹਾ, ਕਿਉਂਕਿ, ਬਿਲਕੁਲ ਆਦਿ। ਹੁਣ ਇੱਕ ਉਦਾਹਰਨ ਦਿੰਨੀ ਹਾਂ। ਉਹ ਹੌਲੀ ਤੁਰਦਾ ਹੈ। ਤੁਰਦਾ ਹੈ ਕੀ ਹੈ? ਕਿਰਿਆ। ਤੇ ਹੌਲੀ ਉਸਦੇ ਤੁਰਨ ਦੀ ਵਿਸ਼ੇਸ਼ਤਾ ਪ੍ਰਗਟ ਹੋ ਰਹੀ ਹੈ। ਇਸ ਤਰ੍ਹਾਂ ਹੌਲੀ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰ ਰਿਹਾ ਹੈ, ਉਹ ਕਿਰਿਆ ਵਿਸ਼ੇਸ਼ਣ ਹੈ। ਕਿਰਿਆ ਵਿਸ਼ੇਸ਼ਣ ਦੀ ਕਿਸਮਾਂ। ਕਿਰਿਆ ਵਿਸ਼ੇਸ਼ਣ ਦੀ ਅੱਠ ਕਿਸਮਾਂ ਹੁੰਦੀਆਂ ਹਨ। ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਕਾਰਣਵਾਚਕ ਕਿਰਿਆ ਵਿਸ਼ੇਸ਼ਣ ਤੇ ਅਖੀਰਲਾ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਆਓ ਹੁਣ ਤਰਤੀਬ ਨਾਲ ਸਾਰਿਆਂ ਦੀ ਪਰਿਭਾਸ਼ਾ ਉਦਾਹਰਣ ਸਹਿਤ ਕਰਦੇ ਹਾਂ। ਸਭ ਤੋਂ ਪਹਿਲਾਂ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਵਾਪਰਨ ਦੇ ਸਮੇਂ ਦਾ ਪਤਾ ਲੱਗੇ, ਉਹਨਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਹੁਣ, ਅੱਜ, ਕੱਲ੍ਹ, ਤੁਰੰਤ, ਭਲਕੇ, ਪਰਸੋਂ, ਜਦੋਂ, ਕਦੋਂ, ਸਵੇਰੇ, ਦੁਪਹਿਰੇ, ਕੁਵੇਲੇ ਆਦਿ। ਹੁਣ ਜਿਵੇਂ ਇੱਕ ਵਾਕ ਦੇਖੋ, ਉਹ ਕੱਲ੍ਹ ਆਵੇਗਾ। ਆਵੇਗਾ ਕੀ ਹੈ? ਕਿਰਿਆ। ਤੇ ਕੱਲ੍ਹ ਕੀ ਹੈ? ਸਮਾਂ। ਉਹ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ, ਉਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ। ਨੰਬਰ ਦੋ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਥਾਂ ਪਤਾ ਲੱਗੇ, ਉਹਨਾਂ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਉੱਪਰ, ਹੇਠਾਂ, ਅੰਦਰ, ਬਾਹਰ, ਇੱਧਰ, ਉੱਧਰ, ਨੇੜੇ, ਦੂਰ, ਖੱਬੇ, ਸੱਜੇ, ਕੋਲ ਆਦਿ। ਹੁਣ ਜਿਵੇਂ ਉਹ ਉੱਪਰ ਰਹਿੰਦੇ ਹਨ। ਰਹਿੰਦੇ ਹਨ ਕਿਰਿਆ ਹੈ, ਉੱਪਰ ਸਥਾਨ ਹੈ। ਇਸ ਤਰ੍ਹਾਂ ਉੱਪਰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈ। ਨੰਬਰ ਤਿੰਨ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਰਨ ਦੇ ਢੰਗ ਦਾ ਪਤਾ ਲੱਗੇ, ਉਹਨਾਂ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਹੌਲੀ ਹੌਲੀ, ਸਹਿਜੇ, ਤੇਜ਼, ਰੁਕ ਰੁਕ ਕੇ, ਇਵੇਂ, ਕਿਵੇਂ, ਇਸ ਤਰ੍ਹਾਂ, ਨਿਰੰਤਰ, ਝਟਪਟ, ਅਚਨਚੇਤ, ਧੜਾ ਧੜ ਆਦਿ। ਜਿਵੇਂ ਮੁੰਡੇ ਤੇਜ਼ ਤੁਰਦੇ ਹਨ। ਹਾਥੀ ਹੌਲੀ ਹੌਲੀ ਤੁਰਦਾ ਹੈ। ਤੇਜ਼ ਤੇ ਹੌਲੀ ਹੌਲੀ ਪ੍ਰਕਾਰ ਢੰਗ ਦੱਸ ਰਹੇ ਹਨ ਕਿਰਿਆ ਦਾ ਕਿ ਕਿਰਿਆ ਕੰਮ ਹੋ ਕਿਵੇਂ ਰਿਹਾ ਹੈ। ਨੰਬਰ ਚਾਰ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਪਰਿਮਾਣ, ਮਿਣਤੀ ਜਾਂ ਮਿਕਦਾਰ ਦਾ ਪਤਾ ਲੱਗੇ, ਉਹਨਾਂ ਨੂੰ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਬਹੁਤਾ, ਥੋੜ੍ਹਾ, ਅਧੂਰਾ, ਰਤਾ ਕੁ, ਕੁਝ, ਘੱਟ, ਵੱਧ, ਕਿੰਨਾ, ਜਿੰਨਾ। ਜਿਵੇਂ ਮੈਨੂੰ ਥੋੜ੍ਹਾ ਪਾਣੀ ਚਾਹੀਦਾ ਹੈ। ਹੁਣ ਥੋੜ੍ਹਾ ਕੀ ਹੈ? ਪਰਿਮਾਣਵਾਚਕ, ਮਿਣਤੀ ਦੱਸ ਰਿਹਾ, ਮਿਕਦਾਰ ਦੱਸ ਰਿਹਾ ਹੈ। ਥੋੜ੍ਹਾ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਹੈ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕੰਮ ਦੇ ਹੋਣ ਦੀ ਗਿਣਤੀ ਦਾ ਪਤਾ ਲੱਗੇ, ਉਹਨਾਂ ਨੂੰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਈ ਵਾਰ, ਘੜੀ ਮੁੜੀ, ਵਾਰ-ਵਾਰ, ਕਦੀ ਕਦਾਈਂ, ਇੱਕੋ ਵਾਰ, ਦੋ ਵਾਰ, ਮੁੜ ਮੁੜ ਆਦਿ। ਹੁਣ ਜਿਵੇਂ ਇੱਕ ਵਾਕ ਦੇਖੋ, ਉਹ ਘੜੀ ਮੁੜੀ ਗਲਤੀ ਕਰਦਾ ਹੈ। ਗਲਤੀ ਕਰਦਾ ਹੈ ਕਿਰਿਆ ਤੇ ਘੜੀ ਮੁੜੀ ਹੈ ਵਿਸ਼ੇਸ਼ਤਾ ਉਹਦੀ। ਹੁਣ ਘੜੀ ਮੁੜੀ ਕੀ ਹੈ? ਸੰਖਿਆ, ਗਿਣਤੀ। ਘੜੀ ਮੁੜੀ ਇੱਥੇ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੈ। ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕੰਮ ਦੇ ਹੋਣ ਜਾਂ ਨਾ ਹੋਣ ਦਾ ਪਤਾ ਲੱਗੇ, ਉਹਨਾਂ ਨੂੰ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜੀ ਹਾਂ, ਹਾਂਜੀ, ਨਹੀਂ ਜੀ, ਨਹੀਂ, ਬਹੁਤ ਚੰਗਾ, ਠੀਕ, ਆਹੋ, ਹਾਂ, ਨਾ ਆਦਿ। ਹੁਣ ਜਿਵੇਂ ਹਾਂਜੀ, ਉਹ ਤੁਹਾਡੀ ਸਹਾਇਤਾ ਜ਼ਰੂਰ ਕਰੇਗਾ। ਹਾਂਜੀ ਇੱਥੇ ਕੀ ਹੈ? ਨਿਰਣਾ, ਵੀ ਪੱਕਾ ਹੈ ਕਿ ਉਹ ਕਰੇਗਾ, ਠੀਕ ਹੈ, ਕੰਮ ਹੋਏਗਾ। ਤਾਂ ਇੱਥੇ ਹਾਂਜੀ ਜਿਹੜਾ ਹੈ ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਹੈ ਕਿ ਇਹ ਕੰਮ ਉਹ ਜ਼ਰੂਰ ਕਰੇਗਾ। ਕਾਰਣਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕੰਮ ਦੇ ਕਾਰਨ ਦਾ ਪਤਾ ਲੱਗੇ, ਉਹਨਾਂ ਨੂੰ ਕਾਰਣਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਦੇ, ਤਦੇ, ਕਿਉਂਕਿ, ਤਾਂ ਹੀ, ਸੋ, ਇਸ ਕਰਕੇ, ਤਾਂ ਜੋ, ਤਾਂ ਕਿ। ਹੁਣ ਜਿਵੇਂ ਉਹ ਸਕੂਲ ਨਹੀਂ ਜਾ ਸਕਦਾ ਕਿਉਂਕਿ ਉਹ ਬਿਮਾਰ ਹੈ। ਠੀਕ ਹੈ, ਹੁਣ ਕਿਉਂਕਿ ਕੀ ਹੈ? ਕਾਰਨ ਹੈ ਕਿ ਉਹ ਸਕੂਲ ਕਿਉਂ ਨਹੀਂ ਜਾ ਸਕਦਾ, ਕਿਉਂਕਿ ਉਹ ਬਿਮਾਰ ਹੈ। ਠੀਕ ਹੈ, ਉਹਦਾ ਕੰਮ ਨਾ ਕਰਨ ਦਾ ਕਾਰਨ ਕੀ ਹੈ? ਉਹ ਬਿਮਾਰ ਹੈ। ਤੇ ਇਸ ਇੱਥੇ ਕਿਉਂਕਿ ਕੀ ਹੈ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਤਾਕੀਦ ਜਾਂ ਪਕਿਆਈ ਦਾ ਪਤਾ ਲੱਗੇ, ਉਹਨਾਂ ਨੂੰ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜ਼ਰੂਰ, ਬਹੁਤ ਚੰਗਾ, ਬਿਲਕੁਲ, ਬੇਸ਼ੱਕ, ਹੀ, ਵੀ, ਠੀਕ ਆਦਿ। ਜਿਵੇਂ ਵੀ ਪੱਕਾ ਕਰਨਾ ਵੀ ਹਾਂ, ਇਹ ਗੱਲ ਜ਼ਰੂਰ ਕਰਨੀ ਹੈ, ਇਹ ਕੰਮ ਜ਼ਰੂਰ ਕਰਨਾ ਹੈ। ਜਿਵੇਂ ਤੁਸੀਂ ਬੇਸ਼ੱਕ ਚਲੇ ਜਾਓ। ਬੇਸ਼ੱਕ ਕੀ ਹੈ? ਤਾਕੀਦ ਕੀਤੀ ਹੈ ਤੁਹਾਨੂੰ, ਕੰਮ ਕਰਨ ਦੀ ਪਕਿਆਈ ਕਰਤੀ ਕਿ ਤੁਸੀਂ ਚਲੇ ਜਾਓ। ਇੱਥੇ ਹੁਣ ਬੇਸ਼ੱਕ ਕੀ ਹੈ? ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।